ਅੱਜ ਗੁਰਦੁਆਰਾ Jahra Jahor Sahib ਵਿਖੇ ਇਲਾਕਾ ਪੁਰ ਹੀਰਾ 'ਚ ਸ੍ਰੀ guru nanak dev ji Maharaj ji ਦੇ ਪ੍ਰਕਾਸ਼ ਦਿਹਾੜੇ ਤੇ ਨਗਰ ਕੀਰਤਨ ਸਜਾਇਆ ਗਿਆ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਫੁੱਲਾਂ ਦੀ ਵੀ ਵਰਖਾ ਕੀਤੀ ਗਈ ਅਤੇ ਪ੍ਰਬੰਧਕ ਕਮੇਟੀ ਵੱਲੋਂ ਦੇਸ਼ ਵਿਦੇਸ਼ 'ਚ ਵਸਦੀਆਂ ਸੰਗਤਾਂ ਨੂੰ ਮੁਬਾਰਕਾਂ ਵੀ ਦਿੱਤੀਆਂ। ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਤੋਂ jan punjabi news ਦੀ ਵਿਸ਼ੇਸ਼ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ guru nanak dev ji ਦਾ ਪ੍ਰਕਾਸ਼ ਦਿਹਾੜਾ ਪੁਰ ਹੀਰਾ ਵਿਖੇ ਗੁਰਦੁਆਰਾ Jahra Jahor ਪਾਤਸ਼ਾਹੀ ਛੇਵੀਂ ਤੋਂ ਆਰੰਭ ਹੋ ਕੇ ਪਿੰਡ ਦੀ ਪਰਿਕਰਮਾ ਕਰਦਾ ਹੋਇਆ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਪਹੁੰਚ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਧੰਨ ਧੰਨ guru nanak dev ji ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਹੁੰਮ ਹੁਮਾ ਕੇ ਸੰਗਤਾਂ ਪਹੁੰਚ ਰਹੀਆਂ। ਇਸ ਨਗਰ ਕੀਰਤਨ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਅੱਜ ਨਗਰ ਕੀਰਤਨ ਚ ਆਰੰਭ ਹੋਏ ਹਨ। ਕੱਲ੍ਹ ਗੁਰਮਤਿ ਸਮਾਗਮ ਤੇ ਦੀਵਾਨ ਸਜਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਦੇਸ਼ ਦੀ ਵਿਦੇਸ਼ ਦੀਆਂ ਨੂੰ ਕਿ ਹਿੱਸਾ ਲਓ ਤੇ ਗੁਰੂ ਘਰ ਦੀਆਂ ਸਤਿਗੁਰੂ guru nanak dev ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਆਪਣਾ ਜੀਵਨ ਸਫਲ ਬਣਾਓ ਜੀ।
ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਛੇਵੇਂ ਪਾਤਸ਼ਾਹ Jahra Jahor ਅਸਥਾਨਾਂ ਤੋਂ ਸਤਿਗੁਰੂ ਜੀ ਦੇ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ। ਨਗਰ ਕੀਰਤਨ ਪਿੰਡ ਦੀਆਂ ਪਰਿਕਰਮਾ ਕਰਦਾ ਹੋਇਆ ਜੋ ਪੜਾਅ ਦਰ ਪੜਾਅ ਸੰਗਤਾਂ ਦੇ ਨਾਲ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਪਹੁੰਚ ਰਹੇ ਨੇ। ਸੋ ਆਪ ਸਾਰੀਆਂ ਸੰਗਤਾਂ ਵਡਭਾਗੀਆਂ ਹੋ, ਤੋ ਇਸੇ ਤਰ੍ਹਾਂ ਹੀ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ ਜੀ। ਵਾਹ।
ਪਹਿਲੀ ਪਾਤਸ਼ਾਹੀ Guru Nanak Dev Ji Maharaj ji ਦੇ ਪ੍ਰਕਾਸ਼ ਪੁਰਬ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਤੇ ਅੱਜ ਗੁਰਦੁਆਰਾ ਛੇਵੀਂ ਪਾਤਸ਼ਾਹੀ Jahra Jahor ਤੋਂ ਨਗਰ ਕੀਰਤਨ ਆਰੰਭ ਹੋ ਕੇ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਗੁਰਦੁਆਰਾ ਸਾਹਿਬ ਵਿਖੇ ਪਹੁੰਚਿਆ। ਅਸੀਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ welcome ਕਰਦੇ ਹਾਂ ਔਰ ਸਾਰੀਆਂ ਸੰਗਤਾਂ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟ ਤੁਧ ਜਗ ਚੰਨ ਹੋਆ। ਸਮੂਹ ਸੰਗ ਸੰਗ ਸੰਗਤ ਨੂੰ ਜਹਾਜ਼ੂਰ ਹਜੂਰ ਰਾਗੀ ਸਰਦਾਰ ਹਰਦੀਪ ਸਿੰਘ ਜੀ ਦੇ ਜਥੇ ਵੱਲੋਂ ਆਪ ਸਮੂਹ ਸੰਗਤ ਨੂੰ guru nanak dev ਦੀਆਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਰਿਆਂ ਨੂੰ ਮਹਾਰਾਜ ਜੀ ਗੁਰੂ ਸਿੱਖੀ ਦੇ ਜੀਵਨ ਬਖਸ਼ਣ, ਆਪ ਚਰਨਾਂ ਚਰਨਾਂ ਜੋੜੀ ਰੱਖਣ। ਸੇ ਪਿਆਰੇ ਮਿਲੋ ਜਿਨ੍ਹਾਂ ਮਿਲੇ ਆਪ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਨਾਮ ਆਰਾਧਿਆ। ਧੰਨ ਧੰਨ ਗੁਰੂ ਨਾਮ ਆਰਾਧਿਆ, ਆਪ ਤਰਿਆ ਆਪ ਤਰਿਆ।
ਧੰਨ ਧੰਨ
ਧਰ ਕੇ ਨਾ ਧੀ ਜਿਹੜੀ ਜਨਮੀ ਸੀਗੀ, ਉਹਨੂੰ ਮਾਰ ਕੇ ਸਾਹ ਰੰਗ ਦੇ ਉੱਤੇ ਹੱਥ ਰੱਖ ਕੇ ਨਾਲੇ ਕਹਿਣਾ, ਗੁੜ ਖਾਵੀਂ ਕੂਲੀ ਕੱਤੀ, ਆਪ ਜਾ ਤੇ ਵੀਰੇ ਨੂੰ ਘੱਤੀ। ਜਿਹਦੇ ਨਾਲ ਇੰਨੇ ਮਾੜੇ ਹਾਲਾਤ ਹੋਏ ਹੋਣ, ਸੋਚ ਕੇ ਵੇਖੋ, ਜਾ ਕੇ ਕੀ ਫਰਿਆਦ ਕਰੂਗਾ ਅਕਾਲ ਪੁਰਖ ਦੇ ਅੱਗੇ ਵੀ ਮੈਂ ਆ ਗਿਆ, ਮੇਰੀ ਥਾਂ ਤੇ ਮੇਰੇ ਵੀਰ ਨੂੰ ਘੱਲੋ। ਨਹੀਂ, ਉਸ ਵੇਲੇ ਦੇ ਹਾਲਾਤ ਸੀਗੇ। ਮੇਰੇ ਪਾਤਸ਼ਾਹ ਸੰਸਾਰ ਦੇ ਉੱਤੇ ਆਏ, ਸੱਜਣ ਠੱਗ ਦੇ ਕੋਲੇ ਗਏ। ਸਾਡੇ ਵਰਗੇ ਢਾਡੀ ਪ੍ਰਚਾਰਕ ਵੀ ਅੱਜ ਵੀ ਅਸੀਂ ਠੱਗ ਕਹਿ ਕੇ ਬੁਲਾਉਂਦੇ ਆ, ਪਰ ਦਾਤਾਰ ਪਾਤਸ਼ਾਹ ਦਾ ਇੱਕ ਬਾਣ ਵੱਜਾ, ਕਿਰਪਾ ਦ੍ਰਿਸ਼ਟੀ ਹੋਈ ਦਾਤਾਰ ਪਾਤਸ਼ਾਹ ਦੀ ਤੇ ਉਹ ਸੱਜਣ ਬਣ ਗਿਆ, ਸੱਚਮੁੱਚ ਸੱਜਣ ਬਣ ਗਿਆ। ਤੇ ਗੁਰੂ ਨੂੰ ਪਿਆਰੀ ਸਾਧ ਸੰਗਤ ਖਾਲਸਾ ਜੀ ਬਲੀ ਕੰਧਾਰੀ ਦੇ ਕੋਲ ਗਏ, ਜਿਹੜਾ ਹੰਕਾਰ ਵਿੱਚ ਬੈਠਾ ਸੀ, ਬੰਦਗੀ ਦੇ ਵਿੱਚ ਲੀਨ ਸੀਗਾ, ਪਰ ਹੰਕਾਰ ਸੀ। ਦਾਤਾਰ ਪਾਤਸ਼ਾਹ ਨੇ ਐਸੀ ਕਿਰਪਾ ਦ੍ਰਿਸ਼ਟੀ ਕੀਤੀ, ਉਹ ਸੱਚ ਦਾ ਵਲੀ ਬਣ ਗਿਆ। ਉਹਨੇ ਪੱਥਰ ਰੇੜਿਆ ਸੀਗਾ। ਤੇ ਅੱਜ ਦੇ ਸਮੇਂ ਦੇ ਵਿੱਚ ਵੀ ਵਲੀਆਂ ਦੀ ਕੋਈ ਘਾਟ ਨਹੀਂ ਗੀ। ਅੱਜ ਵੀ ਹਾਲਾਤ ਉਹੀ ਬਣ ਚੁੱਕੇ ਹਨ। ਉਸ ਵੇਲੇ ਦਾਤਾਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਦਰਗਾਹ ਦੇ ਵਿੱਚ ਜਾ ਕੇ ਧਰਤੀ ਨੇ ਪੁਕਾਰਾਂ ਕੀਤੀਆਂ ਸੀਗੀਆਂ। ਅੱਜ ਦੇ ਸਮੇਂ ਦੇ ਵਿੱਚ ਵੀ ਧਰਤੀ ਵੀ, ਅੱਜ ਦੀ ਜਨਤਾ ਵੀ, ਅੱਜ ਦੇ ਲੋਕ ਵੀ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੀ ਨੂੰ ਸਾਹ ਰੰਗ ਤੇ ਅੰਗੂਠਾ ਲਾ ਕੇ ਨਹੀਂ ਮਾਰਿਆ ਜਾਂਦਾ। ਅੱਜ ਆਪਾਂ ਨੂੰ ਪਤਾ ਨਹੀਂ ਧੀ ਨੂੰ ਕਿੱਦਾਂ ਖਤਮ ਕੀਤਾ ਜਾਂਦਾ। ਅੱਜ ਹਾਲਾਤ ਬਹੁਤ ਮਾੜੇ ਹੋ ਚੁੱਕੇ ਹਨ। ਅੱਜ ਵੀ ਉਹੀ ਠੱਗ ਆ। ਗੁਰੂ ਨੂੰ ਪਿਆਰੀ ਸਾਧ ਸੰਗਤ ਖਾਲਸਾ ਜੀ, ਉਸ ਵੇਲੇ ਤੇ ਇੱਕ ਠੱਗ ਸੀ, ਗੁਰੂ ਦੀ ਕਿਰਪਾ ਦ੍ਰਿਸ਼ਟੀ ਨਾਲ ਸੱਜਣ ਬਣ ਗਿਆ। ਅੱਜ ਕਹਿੰਦੇ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਤੁਸੀਂ ਜਾਓਗੇ, ਪੰਜਾਹ ਤੋਂ ਵੱਧ ਠੱਗਣ ਵਾਲੇ ਮਿਲ ਜਾਣਗੇ। ਅੱਜ ਸਮਾਂ ਝੂਠਿਆਂ ਦਾ ਹੈ। ਝੂਠ ਜਿੱਥੇ ਗੁਰੂ ਨੂੰ ਪਿਆਰੀ ਸਾਧ ਸੰਗਤ ਖਾਲਸਾ ਜੀ ਪ੍ਰਧਾਨ ਹੋ ਜਾਵੇ, ਜਿੱਥੇ ਠੱਗਾਂ ਦੀ ਗਿਣਤੀ ਵੱਧ ਜਾਵੇ, ਜਿੱਥੇ ਬਾਬਰ ਵਰਗੇ ਫੇਰ ਇਸ ਸੰਸਾਰ ਦੇ ਉੱਤੇ ਆ ਕੇ ਅਤਿਆਚਾਰ ਕਰਦੇ ਹੋਣ, ਫਿਰ ਧਰਤੀ ਅੱਜ ਵੀ ਉਹੀ ਪੁਕਾਰਾ ਜਿਵੇਂ ਪੁਕਾਰਾ ਧਰਤੀ ਅੱਜ ਕਰਦੀ ਹੈ। ਉਸ ਵੇਲੇ ਦੀਆਂ ਲੈਣਾ ਸ੍ਰੀ ਅਨੰਦਪੁਰ ਸਾਹਿਬ ਦਾ ਢਾਡੀ ਜਥਾ, ਬੇਟੀ ਹਰਦੀਪ ਕੌਰ ਖਾਲਸਾ, ਬੇਟੀ ਹਰਸ਼ਰਨ ਕੌਰ ਖਾਲਸਾ, ਭੈਣ ਕੁਲਵਿੰਦਰ ਕੌਰ ਖਾਲਸਾ, ਰਾਜਵਿੰਦਰ ਕੌਰ ਖਾਲਸਾ, ਸ੍ਰੀ ਅਨੰਦਪੁਰ ਸਾਹਿਬ ਦਾ ਢਾਡੀ ਜਥਾ ਕੁਝ ਫੇਰ ਇਹੋ ਬੇਨਤੀ ਕਰਦਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।